ਸਤਿ ਸ੍ਰੀ ਅਕਾਲ ਜੀ, ਨਮਸਕਾਰ। ਦੋ ਸ਼ਬਦ ਤਾਂ ਇਹ ਨੇ ਜੀ, ਇੱਕ ਹਰਭਜਨ ਸਿੰਘ ਮਾਨ ਤੇ ਇੱਕ ਮਨਮੋਹਨ ਸਿੰਘ।
ਵਾਹ ਵਾਹ ਵਾਹ।
ਤੇ ਬਹੁਤ ਆਨੰਦ ਆਇਆ ਜੀ, ਇਹ ਬਹੁਤ ਅੱਛੀ ਸ਼ੁਰੂਆਤ ਹੋਈ ਹੈ। ਪੀਟੀਸੀ ਨੂੰ ਬਹੁਤ ਬਹੁਤ ਮੁਬਾਰਕ। ਤੇ ਕਈ ਚੰਗੀਆਂ ਗੱਲਾਂ ਹੋਈਆਂ ਇਸ ਸ਼ਾਮ 'ਚ। ਸਭ ਤੋਂ ਚੰਗੀ ਗੱਲ ਲੱਗੀ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਅਨਾਉਂਸ ਕੀਤਾ ਹੈ ਕਿ ਇਹਨਾਂ ਨੇ ਮਨ ਬਣਾ ਲਿਆ ਹੈ ਫਿਲਮ ਸਿਟੀ ਇੱਥੇ ਬਣਾਉਣ ਦਾ ਤੇ ਪੰਜਾਬੀ ਫਿਲਮਾਂ ਨੂੰ ਹੱਲਾਸ਼ੇਰੀ ਦੇਣ ਦਾ, ਉਹਨਾਂ ਦਾ ਹੌਸਲਾ ਵਧਾਉਣ ਲਈ ਉਹਨਾਂ ਨੂੰ ਮਦਦ ਦੇਣ ਦਾ। ਇਹਨਾਂ ਦੇ ਫਾਦਰ ਸਾਹਿਬ ਨੇ ਤਾਂ ਆਪਣਾ ਵਾਅਦਾ ਪੂਰਾ ਕੀਤਾ ਸੀ, ਮੈਨੂੰ ਪੂਰੀ ਉਮੀਦ ਹੈ ਇਹ ਵੀ ਵਾਅਦਾ ਪੂਰਾ ਕਰਨਗੇ। ਅਸੀਂ ਉਹਨਾਂ ਨੂੰ ਮਿਲੇ ਸੀਗੇ ਹਰਪਾਲ ਟਿਵਾਣਾ ਫਾਊਂਡੇਸ਼ਨ ਲਈ ਇੱਕ ਥੀਏਟਰ ਬਣਾਉਣ ਵਾਸਤੇ, ਤੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਸੀਗੀ ਕਿ ਜੀ ਤੁਸੀਂ ਹਰਪਾਲ ਟਿਵਾਣਾ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਥੀਏਟਰ ਵਿੱਚ, ਤੇ ਤੁਸੀਂ ਉਹਨਾਂ ਦੇ ਨਾਂ 'ਤੇ ਇੱਕ ਥੀਏਟਰ ਬਣਾਓ। ਉਹਨਾਂ ਕੋਈ ਗੱਲ ਹੀ ਨਹੀਂ, ਤੇ ਉਹਨਾਂ ਨੇ ਆਪਣਾ ਵਾਅਦਾ ਪੂਰਾ ਕਰਤਾ। ਮੈਨੂੰ ਲੱਗਦਾ ਦੋ ਤਿੰਨ ਮਹੀਨੇ 'ਚ ਉਹ ਉਹਦੀ ਓਪਨਿੰਗ ਸੈਰੇਮਨੀ ਵੀ ਹੋ ਜਾਊਗੀ। ਤੇ ਮੈਂ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਤਾਨਾ ਮਾਰ ਰਿਹਾ ਕਿ ਜੀ ਉਹਨਾਂ ਨੇ ਤੇ ਆਪਣਾ ਫਰਜ਼ ਪੂਰਾ ਕਰਤਾ, ਹੁਣ ਤੁਸੀਂ ਕਰਨਾ, ਤੁਸੀਂ ਫਸ ਗਏ ਜੀ ਹੁਣ। ਤੇ ਬਾਕੀ ਮਨਮੋਹਨ ਸਿੰਘ ਜੀ, ਹਰਭਜਨ ਮਾਨ, ਮਨਮੋਹਨ ਸਿੰਘ ਜੀ ਨਾਲ ਤਾਂ ਮੈਂ ਬਹੁਤ ਕੰਮ ਕੀਤਾ ਹੈ ਤੇ ਹਰਭਜਨ ਮਾਨ ਜੀ ਨੂੰ ਅੱਜ ਦੇਖਿਆ। ਤੇ ਮੈਂ ਬਹੁਤ ਵਾਰੀ ਸਾਨੂੰ ਲੋਕੀ ਬੋਲਦੇ ਸੁਣਿਆ ਮੈਂ ਕਿ ਬਈ ਪੰਜਾਬੀ ਬਹੁਤ ਚੀਜ਼ਾਂ 'ਚ ਅੱਗੇ ਨੇ, ਬਹੁਤ ਐਂਟਰਪ੍ਰਾਈਜ਼ਿੰਗ ਕੌਮ ਹੈ। ਜਿੱਥੇ ਵੀ ਗਏ ਉਹਨਾਂ ਨੇ ਰੌਣਕ ਲਾਤੀ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਇੰਗਲੈਂਡ ਹੋਵੇ। ਮੈਂ ਜਦੋਂ ਪਹਿਲੀ ਵਾਰੀ ਕੈਨੇਡਾ ਗਿਆ, ਇੱਕ ਸਾਧੂ ਸਿੰਘ ਬਿਨੀ ਹੈ, ਲੇਖਕ ਹੈ ਤੇ ਪੰਜਾਬੀ ਪੜ੍ਹਾਉਂਦਾ ਉੱਥੇ ਯੂਨੀਵਰਸਿਟੀ 'ਚ, ਮੇਰਾ ਮਿੱਤਰ ਹੈ ਚੰਗਾ, ਵੈਨਕੂਵਰ। ਤੇ ਮੈਂ ਉਹ ਕਹਿੰਦਾ ਮੈਂ ਤੈਨੂੰ ਪੰਜਾਬ ਲੈ ਕੇ ਜਾਂਦਾ, ਵੈਨਕੂਵਰ ਦਾ ਪੰਜਾਬ। ਤੇ ਬਾਜ਼ਾਰ ਲੈ ਗਿਆ ਮੈਨੂੰ, ਜਲੇਬੀਆਂ ਪਈਆਂ, ਸਮੋਸੇ ਪਏ ਹੈ, ਸਾੜੀਆਂ, ਸੂਟ, ਫੁਲਕਾਰੀਆਂ। ਇੱਕ ਸਬਜ਼ੀ ਦੀ ਦੁਕਾਨ ਦੇ ਕੋਲੋਂ ਦੀ ਲੰਘ ਰਹੇ ਸੀ, ਮੈਂ ਕਿਹਾ ਯਾਰ ਇੱਕ ਮਿੰਟ ਗੱਡੀ ਰੋਕੀ। ਕਹਿੰਦਾ ਕੀ ਹੋਇਆ? ਮੈਂ ਕਿਹਾ ਯਾਰ ਮੈਨੂੰ ਲੱਗਦਾ ਉੱਥੇ ਚੱਪਣ ਕੱਦੂ ਪਏ ਹੈ, ਲੱਗਦਾ ਚੱਪਣ ਕੱਦੂ ਹੈ। ਕਹਿੰਦਾ ਲੱਗਦਾ ਨਹੀਂ, ਉਹ ਚੱਪਣ ਕੱਦੂ ਹੀ ਹੈ। ਮਤਲਬ ਉਹਨਾਂ ਨੇ ਉੱਥੇ ਜਾ ਕੇ ਚੱਪਣ ਕੱਦੂ ਵੀ ਉਗਾਉਣੇ ਸ਼ੁਰੂ ਕਰਤੇ। ਤੇ ਇਹ ਅਲੱਗ ਕਿਸਮ ਦੇ ਚੱਪਣ ਕੱਦੂ ਬਣਾਈ ਜਾਂਦੇ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੇ ਸਾਨੂੰ ਲੋਕ ਤਾਅਨੇ ਮਾਰਦੇ ਸੀ ਕਿ ਪੰਜਾਬੀ ਫਿਲਮਾਂ ਦਾ ਮਿਆਰ ਬਹੁਤ ਨੀਵਾਂ ਹੈ, ਤੇ ਗੁਰਦਾਸ ਮਾਨ ਨੇ ਤੇ ਆਪਣੇ ਮਨਮੋਹਨ ਸਿੰਘ ਜੀ, ਹਰਭਜਨ ਸਿੰਘ ਮਾਨ, ਇਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬੀ ਕਲਚਰ ਤੇ ਪੰਜਾਬੀ ਸਾਹਿਤ ਦਾ ਨਾਂ ਉੱਚਾ ਕਰਨ 'ਚ, ਤੇ ਇਹ ਵਧਾਈ ਦੇ ਪਾਤਰ ਨੇ। ਤੇ ਜਿਹੜਾ ਤੁਸੀਂ ਇਹਨਾਂ ਨੂੰ ਇਨਾਮ ਦਿੱਤਾ ਹੈ, ਇਹ ਇਨਾਮ ਇਹਨਾਂ ਨੂੰ ਸਿਰਫ ਅੱਜ ਲਈ ਹੈ, ਬਾਕੀ ਇਹਨਾਂ ਨੇ ਹੋਰ ਅਗਲੇ ਸਾਲ ਫੇਰ ਇਨਾਮ ਜਿੱਤਣਾ ਹੈ, ਹੈਂ, ਅਗਲੀ ਅਗਲੀ ਫਿਲਮ ਲਈ। ਇਹਦਾ ਮਤਲਬ ਇਹ ਨਹੀਂ ਇਹ ਆਰਾਮ ਨਾਲ ਬਹਿ ਜਾਣ ਹੁਣ, ਅਸੀਂ ਮੈਂ ਨਹੀਂ ਦੇਣਾ ਇਹਨਾਂ ਨੂੰ।
ਹਾਂ ਹਾਂ।
ਹੈ ਜੀ। ਤੇ ਭਾਈ ਸਾਹਿਬ, ਤੁਸੀਂ ਮੇ- ਮੇਰੇ ਤੇ ਕੁਝ ਨਹੀਂ ਛੱਡਿਆ ਹਾਲੇ, ਹੈਂ?
ਇਹ ਗੱਲ ਕਹਿ ਕੇ ਤੁਸੀਂ ਮੈਨੂੰ ਕਾਹੇ ਜੋਗਾ ਨਹੀਂ ਛੱਡਿਆ।
ਹਾਂ, ਮੈਂ ਬੈਠਾ ਹਾਲੇ।
ਅੱਛਾ
ਹਾਂ।
ਪੁਰੀ ਸਾਹਿਬ, ਮੈਂ
ਬੀਬੀ, ਬਹੁਤ ਬਹੁਤ ਧੰਨਵਾਦ ਤੇਰਾ ਵੀ, ਬਹੁਤ ਸੰਗ- ਚੰਗੀ ਪੰਜਾਬੀ ਬੋਲ ਰਹੀ ਹੈ ਤੂੰ। ਮੈਂ ਤਾਂ ਬੰਬੇ ਤੋਂ ਤੂੰ ਪੰਜਾਬੀ ਬੋਲਦੀ ਸੁਣਾਈ ਨਹੀਂ ਦਿੱਤੀ ਕਦੇ, ਹੈਂ?
ਇੱਥੇ ਲਈ ਸਾਂਭੀ ਸੀ ਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਓਮ ਜੀ, ਓਮ ਜੀ, ਇੱਕ ਰਿਕੁਐਸਟ ਹੈ, ਜਾਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਕਹਿ ਦਿਓ ਮਾਲਕੋ ਫੱਟੜ ਹੋ ਜਾਂ ਤੁਹਾਡੀ ਖਾਤਰ।
ਮੈਂ ਤਾਂ ਫੱਟੜ ਤੇਰੇ ਲਈ ਹੋ ਗਿਆ ਹੁਣ,
ਇੱਕ ਵਾਰੀ ਕਹਿ ਦਿਓ ਬਾਬਾ ਜੀ।
ਫੱਟੜ ਹੋ ਜਾਂ ਤੇਰੀ ਖਾਤਰ, ਮੈਂ ਤਾਂ ਸਮੁੰਦਰ ਪੀ ਕੇ ਵੀ ਡਕਾਰ ਨਾ ਮਾਰਾਂ।
ਹਾਏ ਹਾਏ।
ਮਨਮੋਹਨ ਸਿੰਘ ਜੀ ਬਾਰੇ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਜੀ। ਅਸੀਂ ਚੰਨ ਪਰਦੇਸੀ ਦੀ ਸ਼ੂਟਿੰਗ ਕਰ ਰਹੇ ਸੀਗੇ ਤੇ ਇਹ ਬੜੇ ਸੰਤ ਬੰਦੇ ਨੇ ਜੀ, ਇਹਨਾਂ ਨੂੰ ਗੁੱਸਾ ਕਦੇ ਨਹੀਂ ਆਉਂਦਾ। ਤੇ ਇੱਕ ਦਿਨ ਜੀ ਮੈਂ ਇਹਨਾਂ ਨੂੰ ਦੇਖਿਆ ਕਿ ਗੁੱਸਾ ਆਇਆ, ਤੇ ਗੁੱਸਾ ਕਿਵੇਂ ਆਇਆ ਇਹ ਸੁਣਿਓ ਤੁਸੀਂ। ਸਵੇਰ ਤੋਂ ਲੈ ਕੇ ਡੇਢ ਵੱਜ ਗਿਆ ਸੀਗਾ ਜੀ, ਇੱਕ ਵੀ ਸ਼ਾਟ ਨਹੀਂ ਹੋਇਆ ਫਿਲਮ ਦਾ। ਤੇ ਮਨਮੋਹਨ ਜੀ ਬੜੇ ਔਖੇ, ਤੇ ਮਨਮੋਹਨ ਜੀ ਗੁੱਸੇ 'ਚ ਮੰਜੀ ਤੋਂ ਉੱਠੇ, ਉੱਠ ਕੇ ਕਹਿੰਦੇ, ਓਏ ਚਲੋ ਭਾਈ। ਮਤਲਬ ਇਹ ਉਹਨਾਂ ਦਾ ਹੱਦ ਸੀਗੀ ਗੁੱਸੇ ਦੀ।